ਹਾਂ ਹਾਲ ਹੀ ਬੜੀ ਜੜਾ ਜਿਹੜਾ ਬੰਦ ਐਲਾਨ ਕੀਤਾ ਹੋਇਆ ਦਾ ਕੀ ਗ੍ਰੈਸਿੰਗ ਕੀ ਦੋ ਆ ਦੇਖੋ ਜੀ ਅੱਜ ਅਸੀਂ ਭਾਰਤੀ ਕਿਸਾਨ ਜੁਨੀਆ ਦੁਆਬਾ ਜੋਨ ਪ੍ਰਧਾਨ ਹੁਣ ਦੇ ਨਾਤੇ ਮੈਂ ਆਪਣੇ ਵੱਲੋਂ ਤੇ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਅਸੀਂ ਅੱਜ ਲੋਕਾਂ ਨੂੰ ਜਾ ਕੇ ਅਸੀਂ ਉਹਨਾਂ ਦੇ ਰੂਬਰੂ ਹੋਏ ਤੇ ਲੋਕਾਂ ਦਾ ਬਹੁਤ ਜ਼ਿਆਦਾ ਸਾਥ ਆ ਉਹ ਕਹਿੰਦੇ ਵੀ ਅਸੀਂ ਪੂਰਨ ਤੌਰ ਤੇ ਤੁਹਾਡੇ ਨਾਲ ਆ ਤੇ ਕੱਲ ਜਿਹੜਾ ਅਸੀਂ ਬੰਦ ਦਾ ਸੱਦਾ 7 ਵਜੇ ਤੋਂ ਲੈ ਕੇ 8 ਵਜੇ ਤੱਕ ਦਾ ਕੀਤਾ ਸਾਡੇ ਨਾਲ ਪੂਰਨ ਸਾਡੇ ਨਾਲ ਤੇ ਜਿਹੜੀ ਖੜੀ ਸਹਾਇਤਾ ਆਮ ਜਿਹੜੀ ਖੁੱਲੀਆਂ ਰਹਿਣੀ ਇੱਕ ਯਾਰ ਰੱਖਿਆ ਜਿਹਦੇ ਹੱਥ ਵਿੱਚ ਕਾਰਡ ਹੋਏਗਾ ਉਹਨੂੰ ਅਸੀਂ ਜਾਣ ਦਵਾਂਗੇ ਜੀ ਆਪਣੇ ਜਿਹੜੇ ਡੱਲੇਆ ਜਿਹੜੇ ਕਾਫੀ ਦਿਨ ਤੋਂ ਸਮੇਤ ਉਹ ਬਿਮਾਰ ਹੋਏ ਹੈਗੇ ਸੀ ਤੇ ਉਹਨਾਂ ਵਾਸਤੇ ਦੇਖੋ ਜੀ ਡੱਲੇਆਲ ਸਾਹਿਬ ਬਹੁਤ ਜ਼ਿਆਦਾ ਸੀਰੀਅਸ ਚੱਲ ਰਹੇ ਨੇ ਔਰ ਮੈਂ ਕਹਨਾ ਬਹੁਤ ਸੀਰੀਅਸ ਕੰਡੀਸ਼ਨ ਆ ਸਰਕਾਰ ਨੂੰ ਸੋਚਣਾ ਚਾਹੀਦਾ ਜੇ ਡੱਲੇਆਲ ਸਾਹਿਬ ਨੂੰ ਕੁਝ ਹੋ ਜਾਂਦਾ ਤਾਂ ਮੈਂ ਕਹਨਾ ਵੀ ਜਿਹੜੀ ਕੰਡੀਸ਼ਨ ਆ ਬਹੁਤ ਜ਼ਿਆਦਾ ਵਿਗੜੂਗੀ ਤੇ ਆਪਣੇ ਸੀਐਮ ਕੋ ਗਵੰਦਵਾਨ ਗਵੰਦਵਾਨ ਜੀ ਨੂੰ ਵੀ ਬੇਨਤੀ ਆ ਕਿ ਜਾ ਕੇ ਭਾਈ ਤੁਸੀਂ ਉੱਥੇ ਸੈਂਟਰ ਸਰਕਾਰ ਨੂੰ ਅਪੀਲ ਕਰੋ 92 ਐਮਐਲਏ ਦਿੱਤੇ ਆ ਪੰਜਾਬ ਨੇ ਤੇ ਪੰਜਾਬ ਲਈ ਕੁਝ ਕਰੋ ਜਾ ਕੇ ਉਹਨਾਂ ਨੂੰ ਅਪੀਲ ਕਰੋ ਵੀ ਭਾਈ ਉੱਥੇ ਇੱਕ ਕਿਸਾਨ ਨੇਤਾ ਮਰ ਰਿਹਾ ਦੇਖੋ ਇੱਕ ਵਧੀਆ ਲੀਡਰ ਬਣ ਨੂੰ 40 ਸਾਲ ਲੱਗ ਜਾਂਦੇ ਆ ਸੋ ਇੱਕ ਅਸੀਂ ਨਹੀਂ ਚਾਹੁੰਦੇ ਵੀ ਡੱਲੇਵਾਲ ਸਾਹਿਬ ਸਾਡੇ ਲੀਡਰ ਆ ਜੋ ਉਹਨਾਂ ਨੂੰ ਕੁਝ ਹੋਵੇ ਤੇ ਭਗਵੰਦ ਮਾਨ ਸਾਹਮਣੂ ਇਹ ਤੁਹਾਡੇ ਰਾਹੀਂ ਬੇਨਤੀ ਆ ਕਿ ਮਾਨ ਸਾਹਿਬ ਤੁਸੀਂ ਜਾ ਕੇ ਸੈਂਟਰ ਸਰਕਾਰ ਨੂੰ ਬੇਨਤੀ ਕਰੋ ਕਿ ਉਹ ਸਾਡੀ ਮੰਗਾ ਜਿਹੜੀਆਂ ਨੇ ਬੈ ਕੇ ਗੱਲਬਾਤ ਕਰਕੇ ਉਹਨਾਂ ਨੂੰ ਜਿੱਟਣ ਕਿ ਜਰੂਰ ਸਰਪੰਚ ਕੀ ਮੈਸੇਜ ਦੇ ਰਹੇ ਹਾਂ ਤੁਹਾਨੂੰ ਜੀ ਉਧਾਣੇ ਸ਼ਹਿਰ ਵਾਸੀ ਨੂੰ ਕੀ ਨਸਲਾ ਮੇਰਾ ਲੁਧਿਆਣਾ ਸ਼ਹਿਰ ਵਾਸੀ ਆ ਜਦ ਅਸੀਂ ਮਾਰਚ ਕੱਢਿਆ ਸੀ ਮੈਸੇਜ ਦਿੱਤਾ ਦੁਕਾਨਦਾਰਾਂ ਨੂੰ ਉਹ ਵੀ ਸਾਡੇ ਨਾਲ ਨੇ ਵਪਾਰੀ ਵਰਗ ਵੀ ਸਾਡੇ ਨਾਲ ਹੈਗਾ ਵਾ ਔਰ ਉਹ ਕਹਿੰਦੇ ਸੀ ਅਸੀਂ ਵੱਧ ਤੋਂ ਵੱਧ ਚੜ ਕੇ ਕੱਲ ਕੋਸ਼ਿਸ਼ ਕਰਾਂਗੇ ਵੀ ਸ਼ਹਿਰ ਨੂੰ ਬੰਦ ਰੱਖਾਂਗੇ ਉਹ ਸਾਡੇ ਨਾਲ ਨੇ ਇੱਕ ਵਾਰੀ ਟਾਈਮ ਦੱਸ ਦਿਓ ਇੱਕ ਵਾਰੀ ਸਵੇਰ ਆਸੀ ਸਾਡਾ ਟਾਈਮ 7 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਦਾ ਟਾਈਮ ਹੈਗਾ ਵਾ ਜੀ ਜੀ ਜੋ ਪ੍ਰੋ ਉਹ ਜਿਹੜਾ ਦਰਵਾਦੀ ਕੱਲ ਜਿਹੜਾ ਪੰਡਿਤ ਜਿਹੜਾ ਪਰਿਆ ਇਹਨੂੰ ਕਿ ਕੱਲ ਜਿਹੜਾ ਸਾਡਾ ਦੋਨੇ ਮੋਰਚੇ ਆ ਦੋਨਾਂ ਮੋਰਚਿਆਂ ਵੱਲੋਂ 30 ਤਰੀਕ ਬੰਦ ਦਾ ਸੱਦ ਦਿੱਤਾ ਸੀਗਾ ਜਿਸ ਨੂੰ ਕਿ ਪੰਜਾਬ ਦੇ ਲੋਕਾਂ ਨੇ ਇੱਕ ਸਿਮਤੀ ਤੌਰ ਤੇ ਇੱਕ ਆਪਣੀਆਂ ਮੰਗਾਂ ਤੌਰ ਤੇ ਜੋ ਕਿਸਾਨ ਜਿਥੇ ਬੰਦੀਆਂ ਡੱਲੇ ਵਾਲ ਸਾਹਿਬ ਜੋ ਇਸ ਟੰਬਾ ਹਾਲਤ ਕ੍ਰਿਟੀਕਲ ਬਣੀ ਉਹਨੂੰ ਦੇਖ ਕੇ ਲੋਕ ਆਪ ਹੀ ਬੰਦ ਦੇ ਵਿੱਚ ਆ ਗਏ ਆ ਕੱਲ ਪੂਰਾ ਪੰਜਾਬ 7 ਵਜੇ ਤੋਂ ਲੈ ਕੇ 4 ਵਜੇ ਤੱਕ ਬੰਦ ਰਹੂਗਾ ਜਿੱਥੇ ਮੈਡੀਕਲ ਸੇਵਾਵਾਂ ਜਿਹੜੀਆਂ ਨੇ ਜਾਂ ਮਰਗਤ ਤੇ ਜਾਣ ਵਾਲੇ ਆ ਜਾਂ ਵਿਆਹ ਸ਼ਾਦੀ ਵਾਲੇ ਤੇ ਏਅਰਪੋਰਟ ਲਾ ਇਹ ਚਾਰ ਚੀਜ਼ਾਂ ਵਗੈਰਾ ਖੁੱਲੀਆਂ ਰਹਿਣਗੀਆਂ ਬਾਕੀ ਟੋਟਲ ਪੰਜਾਬ ਬੰਦ ਰਹੂਗਾ ਇਸ ਲਈ ਇਸ ਲਈ ਬਲੋਗਰ ਨੇ ਵੀ ਥੋੜੇ ਢਿੱਲੇ ਹੋ ਗਏ ਸੀ ਤੇ ਇਹਨਾਂ ਦੀ ਰੀਤ ਲੈ ਕੇ ਕੱਲ ਅਗਰ ਡਾਕਟਰ ਬਾਂਦੀ ਦੇ ਦੱਸਿਆ ਲੈ ਅੰਦਸਿਆ ਹੋ ਰਿਹਾ ਕਿ ਸ਼ਹਿਰ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਹਮਲਾ ਹੋ ਰਿਹਾ ਸਰਕਾਰ ਦਾ ਇਹ ਇਕੱਲੇ ਕਿਸਾਨਾਂ ਤੇ ਨਹੀਂ ਹੋ ਰਿਹਾ ਇਹ ਮਜ਼ਦੂਰਾਂ ਤੇ ਵੀ ਹੋ ਰਿਹਾ ਵਪਾਰੀ ਦੁਕਾਨਦਾਰਾਂ ਤੇ ਵੀ ਹੋ ਰਿਹਾ ਇਹ ਹਰ ਵਰਗ ਤੇ ਹਮਲਾ ਹੋ ਰਿਹਾ ਇਸ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਇਕੱਠੇ ਹੋ ਕੇ ਐ ਸਾਨੂੰ ਜਿਹੜੀ ਇਹ ਲੜਾਈ ਆ ਲੜਨੀ ਚਾਹੀਦੀ ਜਿਵੇਂ ਦੂਜੀਆਂ ਜਿੱਥੇ ਬੰਦੀਆਂ ਦਾ ਕਾਫੀ ਜਿੱਥੇ ਬੰਦੀਆਂ ਦਾ ਸਮਰਥਨ ਆ ਗਿਆ ਇਹਦੇ ਵਿੱਚ ਪੰਜਾਬ ਦੀਆਂ ਜਿੰਨੀਆਂ ਵੀ ਸੋਸ਼ਲ ਜਿਵੇਂ ਐਸਪੀਸੀ ਆ ਉਹਨਾਂ ਨੇ ਵੀ ਕੱਲ ਆਪਣੇ ਦਫ਼ਤਰ ਬੰਦ ਰੱਖਣੇ ਆ ਬੱਸ ਆਪਰੇਟਰ ਜਿੱਥੇ ਬੰਦੀਆਂ ਜਿੰਨੀਆਂ ਨੇ ਉਹ ਵੀ ਬੰਦ ਰੱਖਣੀਆਂ ਟੈਕਸੀਆਂ ਵਾਲੇ ਬੰਦ ਰੱਖਣਗੇ ਸਾਰਿਆਂ ਨੇ ਕੱਲ ਆਪਣਾ ਬੰਦਾ ਜਿਹੜਾ ਲਾਣਾ ਕਰ ਦਿੱਤਾ ਆਪਰੇ ਡੱਲੇ ਬਤ ਖਾਈ ਕੋਰਡੋ ਆਰਡਰ ਹੈ ਯਾ ਦੇਖੋ ਭਗਵਾਨਤਮਾਨ ਸਰਕਾਰ ਦੇ ਸਾਰੇ ਮੰਤਰੀ ਉੱਥੇ ਜਾ ਕੇ ਆਏ ਆ ਇਹ ਕਹਿ ਕੇ ਆਏ ਆ ਵੀ ਅਸੀਂ ਤੁਹਾਡੇ ਨਾਲ ਆ ਪੀਸੀ ਕਰਕੇ ਕਹਿ ਕੇ ਆਇਆ ਹੁਣ ਪਤਾ ਚੱਲਿਆ ਸਾਨੂੰ ਵੀ ਹੁਣ ਹੀ ਪਤਾ ਚੱਲਿਆ ਵੀ ਇਹ ਪਟਿਆਲੇ ਦੇ ਉੱਤੋਂ ਬੱਸਾਂ-ਮੁਸਾਂ ਰੇਂਜ ਕਰ ਰਹੇ ਆ ਉੱਥੇ ਫੋਰਸ ਭੇਜ ਲਈ ਪਟਿਆਲੇ ਨੂੰ ਹਾਈਲਾਈਟ ਤੇ ਰੱਖਿਆ ਹੋਇਆ ਤੇ ਪਰ ਇੱਕ ਗੱਲ ਇਹ ਧਿਆਨ ਦੇਣ ਇਹ ਕਿਸਾਨਾਂ ਦੀਆਂ ਲਾਸ਼ਾਂ ਤੋਂ ਚੱਕ ਕੇ ਨੰਨਕੀ ਹੀ ਡੱਲਿਆ ਸਾਬ ਨੂੰ ਚੱਕਣਗੇ ਵੈਸੇ ਚੱਕ ਨਹੀਂ ਸਕਦੇ ਇੱਥੋਂ ਵਾਲਾ ਕਰ ਦਿੱਤਾ ਵਾ ਮੈਸੇਜ ਦਿੱਤਾ ਵੀ ਜਿੰਨੇ ਵੀ ਪਟਿਆਲੇ ਦੇ ਨੇੜੇ ਨੇੜੇ ਪਿੰਡ ਨੇ ਜਿੰਨੇ ਉੱਥੇ ਨੌਜਵਾਨ ਨੇ ਜੋ ਕਿਸੇ ਕੋਲੇ ਵਹੀਕਲ ਆ ਉਹ ਚੱਕ ਕੇ ਖਨੋਰੀ ਬਾਰਡਰ ਪਹੁੰਚੋ ਠੀਕ ਹੈ ਹਾਂ ਜਿਹੜਾ ਜਿਹੜਾ ਇਹ ਵੀ ਜਿਹੜਾ ਬੰਦ ਲਾਉਣ ਦਾ ਕੀਤਾ ਹੈ ਦੇਖੋ ਜਿਹੜਾ 30 ਦਾ ਪੰਜਾਬ ਬੰਦ ਆ ਕੈਮਮ ਤੇ ਐਸਕੇਮ ਨੌਨ ਪੋਲਿਟਿਕਲ ਦਾ ਦਿੱਲੀ ਅੰਦੋਲਨ 2 ਦੇ ਸੱਦੇ ਤੇ ਜਿਹੜਾ ਕੱਲ ਦਾ ਬੰਦ ਹੈ ਤਮਾਮ ਮਲਾਜ਼ਮਾਂ ਦੀਆਂ ਵਿਦਿਆਰਥੀਆਂ ਦੀਆਂ ਮਜ਼ਦੂਰਾਂ ਦੀਆਂ ਮਲਾਜ਼ਮਾਂ ਦੀਆਂ तमाम ਜਥੇਬੰਦੀਆਂ ਸਪੋਰਟ ਦੇ ਰਹੀਆਂ। ਔਰ ਹਰ ਤਰ੍ਹਾਂ ਦਾ ਸਰਕਾਰੀ ਤੇ ਗੈਸ ਸਰਕਾਰੀ ਦਫਤਰ ਬੰਦ ਹੋਊਗਾ। ਆ ਰੇਲ ਆਵਾਜਾਈ ਸੜਕੀ ਆਵਾਜਾਈ ਚਾਹੇ ਗੈਸ ਏਜੰਸੀਆਂ ਹੋਣ ਚਾਹੇ ਪੈਟਰੋਲ ਪੰਪ ਹੋਣ तमाम ਬੰਦ ਰਹਿਣਗੇ 7 ਤੋਂ 4 ਵਜੇ ਤੱਕ। ਔਰ ਇਹਦੇ ਵਿੱਚ ਜਿਹੜੀਆਂ ਐਮਰਜੈਂਸੀ ਸੇਵਾਵਾਂ ਵਾ ਜਿਵੇਂ ਮੈਡੀਕਲ ਸੇਵਾਵਾਂ ਕੋਈ ਡੈੱਡ ਬੋਡੀ ਹੈਗੀ ਆ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈਗਾ ਵਾ ਆ ਕੋਈ 에어ਪੋਰਟ ਦਾ ਯਾਤਰੀ ਹੈਗਾ ਵਾ ਆ ਕੋਈ ਨੌਕਰੀ ਪਿੱਛੇ ਵਾਲਾ ਮੁੰਡਾ ਕੋਈ ਇੰਟਰਵਿਊ ਲਈ ਜਾਣਾ ਹੈਗਾ ਇਹ ਸਾਰੀਆਂ तमाम ਐਮਰਜੈਂਸੀ ਸੇਵਾਵਾਂ ਸੀ ਬਹਾਲ ਰੱਖਾਂਗੇ ਔਰ ਜੇ ਸਾਬ ਨਾਲ 3 ਕਰੋੜ ਪੰਜਾਬੀ ਕਾਰਪੋਰੇਟ ਦੇ ਵਿਰੁੱਧ ਨਿਕਲ ਕੇ ਆਏ ਆ ਕਿਉਂਕਿ ਹਮਲਾ ਕੱਲਾ ਸਾਡੇ ਤੇ ਨਹੀਂ ਛੋਟੇ ਦੁਕਾਨਦਾਰ ਤੇ ਛੋਟੇ ਵਪਾਰੀ ਤੇ ਠੀਕ ਆ ਇਹ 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 ਤਾਂ ਗਾਹਾਂ ਮਜ਼ਦੂਰਾਂ ਤੇ ਮਲਾਜ਼ਮਾਂ ਤੇ ਆਮ ਜਨਤਾ ਤੇ ਆ ਤਾਂ ਇਹ ਸਾਨੂੰ ਇਕੱਠੇ ਹੋ ਕੇ ਇਹਦਾ ਸਾਹਮਣਾ ਕਰਨਾ ਜਿਵੇਂ ਵੀ ਹੈ ਪਿਛਲੇ ਵੇਲੇ ਦੰਦਿਆਲ ਆਪਣੇ ਕਾਫੀ ਬੁਮਾਰਦ ਚਾਲਦੇ ਵੀ ਅੱਜ ਵੀ ਬੁਮਾਰਦ ਚਾਲਦੇ ਨੇ ਉਹਨਾਂ ਉੱਤੇ ਕੀ ਕਰਨਾ ਹਾਂ ਦੇਖੋ ਸਾਰੀ ਦੁਨੀਆ ਚਿੰਤਾ ਤੇ ਉਹਨਾਂ ਦੀ ਸਿਹਤ ਨੂੰ ਲੈ ਕੇ ਪਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਫਿਕਰ ਨਹੀਂ ਹੈਗਾ ਅਸੀਂ ਕਹਿੰਦੇ ਰੱਬ ਉਹਨਾਂ ਨੂੰ ਮੱਤ ਦੇਵੇ ਉਹ ਚਿੰਤਾ ਕਰਨ ਜਦੋਂ ਅਮਿਤ ਸ਼ਾਹ ਜੀ ਔਰ ਪ੍ਰਧਾਨ ਮੰਤਰੀ ਚਿੰਤਾ ਕਰਨਗੇ ਫਿਰ ਮਸਲੇ ਹੱਲ ਹੋਣਗੇ ਤੇ ਆਪਣੇ ਹੋਰ ਸੀਐਮ ਭਗਵੰਤ ਮਾਨ ਆ ਦੇਖੋ ਸੀਐਮ ਭਗਵੰਤ ਮਾਨ ਸਾਡੀ ਲੜਕਾਰ ਸਰਕਾਰ ਨਾਲ ਕੇਂਦਰ ਨਾਲ ਲੜਾਈ ਹੈਗੀ ਆ ਉਹ ਸੁਪਰੀਮ ਕੋਰਟ ਦੇ ਬਹਾਨੇ ਦੇ ਨਾਂ ਤੇ ਕਿਸਾਨਾਂ ਦੇ ਲਹੂ ਨਾਲ ਆਪਣੇ ਹੱਥ ਨਾ ਰੰਗੇ ਨਹੀਂ ਤਾਂ ਇਤਿਹਾਸ ਕਦੀ ਵੀ ਉਹਨਾਂ ਨੂੰ ਮਾਫ ਨਹੀਂ ਕਰੂਗਾ ਜੀ ਧੰਨਵਾਦ ਤੇ ਹੋਰ ਹੌਲਦਾਨਾ ਸ਼ਹਿਰ ਵਸਨੀਕੀ ਮਾ ਹ ਹਰਿਆਣਾ ਲੁਧਿਆਣਾ ਸ਼ਹਿਰ ਵਸਨੀਕਾਂ ਨੇ ਜਿਸ ਤਰ੍ਹਾਂ ਸਪੋਰਟ ਕੀਤੀ ਹੈ ਵਪਾਰ ਮੰਡਲ ਨੇ तमाम ਲੋਕਾਂ ਨੇ ਸੀ ਧੰਨਵਾਦ ਦੀਆਂ ਔਰ ਸਾਨੂੰ ਪੱਕੀ ਉਮੀਦ ਹੈ ਵੀ ਪੰਜਾਬੀ ਪੀਸਫੁਲੀ ਢੰਗ ਨਾਲ ਕੱਲ ਦਾ ਬੰਦ ਸਫਲ ਕਰਵਾਉਣਗੇ